ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋਂ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਿਓ ਪ੍ਰਸੰਗ ਦਰਬ ਕੋ ਲੈਬੈ, ਬੀਤੇ ਬਹੁਤ ਦਿਨ ਕੀਜੈ ਦੇਵੈ। ਕਰਿਓ ਅਰੋਗ ਤੁਰੰਗ ਖੁਦਾਏ, ਦਰਬ ਪ੍ਰਥਮ ਤੇ ਦੇਹੁ ਸਵਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ, ਆਪਣੀ ਪਾਵਨ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਜੀ ਦੇ ਜੀਵਨ ਪਰਥਾਏ ਲੜੀਵਾਰ ਗੁਰ ਇਤਿਹਾਸ ਦੀ ਕਥਾ ਆਪ ਜੀ ਪਿਛਲੇ ਦਿਨਾਂ ਤੋਂ ਸਰਵਣ ਕਰ ਰਹੇ ਹੋ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਵਾਸਤੇ ਕਾਬਲ ਦਾ ਸਿੱਖ ਜਿਹੜਾ ਘੋੜਾ ਲੈ ਕੇ ਆਇਆ ਸੀ, ਉਹ ਸਤਿਗੁਰਾਂ ਦੇ ਕੋਲ ਹਾਜ਼ਰ ਹੋ ਗਿਆ। ਜਿਸ ਪ੍ਰਕਾਰ ਜੋ ਵੀ ਕਾਰਨ ਬਣੇ, ਪਹਿਲਾ ਘੋੜਾ ਬਾਦਸ਼ਾਹ ਨੇ ਖੋਹਿਆ ਤੇ ਉਸ ਤੋਂ ਬਾਅਦ ਘੋੜਾ ਬਿਮਾਰ ਹੋਇਆ, ਕਾਜ਼ੀ ਨੂੰ ਦਿੱਤਾ ਤੇ ਕਾਜ਼ੀ ਨੇ ਆ ਕੇ ਮਹਾਰਾਜ ਨੂੰ ਘੋੜਾ ਵੇਚ ਦਿੱਤਾ। ਕਹਿਣ ਤੋਂ ਭਾਵ ਜੋ ਵਸਤੂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਲਈ ਖਰੀਦੀ ਗਈ ਸੀ ਸਿੱਖ ਦੇ ਵੱਲੋਂ ਭਾਵਨਾ ਦੇ ਨਾਲ, ਉਹ ਗੁਰੂ ਸਾਹਿਬ ਜੀਆਂ ਦੇ ਕੋਲ ਪਹੁੰਚ ਗਈ।
ਘੋੜਾ ਕੁਝ ਬਿਮਾਰ ਸੀ, ਘੋੜਾ ਦਰੁਸਤ ਹੋ ਗਿਆ ਤੇ ਕਾਜ਼ੀ ਨੇ ਇਹ ਗੱਲ ਆਖੀ ਸੀ ਕਿ ਮਹਾਰਾਜ ਆਪ ਜੀ ਮੈਨੂੰ ਇਸ ਘੋੜੇ ਦਾ 10,000 ਰੁਪਇਆ ਰਕਮ ਦੇ ਦਿਓ। ਮਹਾਰਾਜ ਨੇ ਕਾਜ਼ੀ ਨੂੰ ਇਸ਼ਾਰਾ ਕਰ ਦਿੱਤਾ ਸੀ ਕਿ ਕਾਜ਼ੀ ਸਾਹਿਬ, ਤੁਹਾਡੇ ਘਰ ਦੇ ਵਿੱਚ ਮਾਇਆ ਆ ਗਈ ਹੈ। ਕਹਿਣ ਤੋਂ ਭਾਵ ਜੋ ਪਹਿਲਾਂ ਇਹ ਘੋੜਾ ਖੋਹ ਕੇ ਲੈ ਕੇ ਗਏ ਸੀ ਤੇ 1 ਲੱਖ ਰੁਪਈਆ ਉਹ ਕਾਬਲੀ ਸਿੱਖ ਨੇ ਦਿੱਤਾ ਸੀ ਉਸ ਘੋੜੇ ਦਾ ਮੁੱਲ, ਪਰ ਜਦੋਂ ਉਸ ਸਿੱਖ ਦੇ ਕੋਲੋਂ ਘੋੜਾ ਖੋਹਿਆ ਗਿਆ ਉਹਨੂੰ ਕੋਈ ਰਕਮ ਨਹੀਂ ਦਿੱਤੀ। ਮਹਾਰਾਜ ਕਹਿਣ ਲੱਗੇ ਕਿ ਤੁਸੀਂ ਇਹ ਜਾਣੋ ਕਿ ਤੁਹਾਡੇ ਘਰ ਦੇ ਵਿੱਚ ਧਨ ਆ ਹੀ ਗਿਆ। ਪਰ ਕਾਜ਼ੀ ਮਹਾਰਾਜ ਦੀ ਅਜ਼ਮਤ ਨੂੰ ਨਾ ਜਾਣ ਸਕਿਆ ਤੇ ਉਹ ਇਸ ਗੱਲ ਨੂੰ ਵੀ ਭੁੱਲੀ ਬੈਠਾ ਸੀ। ਉਹ ਸੋਚਦਾ ਸੀ ਕਿ ਮਹਾਰਾਜ ਨਹੀਂ ਜਾਣਦੇ ਕਿ ਇਹ ਉਹੀ ਘੋੜਾ ਹੈ ਜਿਹੜਾ ਸਤਿਗੁਰਾਂ ਵਾਸਤੇ ਸਿੱਖ ਲੈ ਕੇ ਆ ਰਿਹਾ ਸੀ। ਉਹਨੂੰ ਇਸ ਗੱਲ ਦਾ ਭੁਲੇਖਾ ਸੀ। ਸੋ ਇੱਕ ਵੇਰਾ ਕਾਜ਼ੀ ਮਹਾਰਾਜ ਦੇ ਕੋਲ ਫੇਰ ਦੁਬਾਰਾ ਆਇਆ, ਕਹਿਣ ਲੱਗਾ, ਮਹਾਰਾਜ ਆਪ ਜੀ ਮੈਨੂੰ ਮੇਰੀ ਮਾਇਆ, ਮੇਰੇ ਪੈਸੇ ਦੇ ਦਿਓ। ਮਹਾਰਾਜ ਕਹਿਣ ਲੱਗੇ, ਹਜੇ ਸਾਡੇ ਕੋਲ ਸੰਗਤਾਂ ਆਉਂਦੀਆਂ ਨੇ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ, ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੁੰਦਾ ਹੈ ਤੇ ਜਿੰਨੇ ਸਾਨੂੰ ਮਾਇਆ ਭੇਟਾ ਚੜ੍ਹਦੀ ਹੈ ਉਹ ਘੱਟ ਹੁੰਦੀ ਹੈ। ਮਹਾਰਾਜ ਕਹਿਣ ਲੱਗੇ, ਹਜੇ 10,000 ਰੁਪਈਆ ਸਾਡੇ ਕੋਲ ਰਕਮ ਇਤਨੀ ਮੌਜੂਦ ਨਹੀਂ, ਜੇਕਰ ਤੂੰ ਆਖੇ ਤਾਂ 2-2.5 ਹਜ਼ਾਰ ਤੈਨੂੰ ਦੇ ਦਿੰਦੇ ਹਾਂ, ਪਰ 10,000 ਦੇਣਾ ਹਜੇ ਮੁਸ਼ਕਲ ਹੈ। ਮਹਾਰਾਜ ਨੇ ਇਹ ਕਹਿ ਕੇ ਟਾਲ ਦਿੱਤਾ ਤੇ ਮਹਾਰਾਜ ਨੇ ਕਿਹਾ, ਅਗਲੀ ਵਾਰੀ ਫੇਰ ਜਦੋਂ ਆਓਗੇ ਤੇ ਜੇਕਰ ਸਾਡੇ ਕੋਲ ਉਦੋਂ ਇਹ ਰਕਮ ਜਮ੍ਹਾਂ ਹੋ ਗਈ ਤਾਂ ਤੁਹਾਨੂੰ ਦੇ ਦਿਆਂਗੇ। ਤੇ ਦੂਈ ਵੇਰਾਂ ਸਾਧ ਸੰਗਤ ਜੀ ਫੇਰ ਬੜੇ ਗੁੱਸੇ ਦੇ ਨਾਲ ਕਾਜ਼ੀ ਇੱਕ ਦਿਨ ਆਇਆ। ਮਹਾਰਾਜ ਸਿੰਘਾਸਣ ਦੇ ਉੱਤੇ ਵਿਰਾਜਮਾਨ ਨੇ, ਆ ਕੇ ਨਾ ਸਤਿਗੁਰਾਂ ਨੂੰ ਨਮਸਕਾਰ ਕੀਤੀ, ਨਾ ਮੱਥਾ ਟੇਕਿਆ ਤੇ ਸਿੱਧਾ ਆ ਕੇ ਸਤਿਗੁਰਾਂ ਦੇ ਨਾਲ ਪੈਸਿਆਂ ਦੀ ਗੱਲ ਕਰਨ ਲੱਗਾ। ਸੋ ਆ ਕੇ ਕਾਜ਼ੀ ਮਹਾਰਾਜ ਦੇ ਨਾਲ ਕਿਵੇਂ ਬਹਿਸ ਕਰਦਾ ਹੈ, ਉਹ ਜੋ ਕਥਾ ਹੈ ਸਰਵਣ ਕਰੀਏ। ਸਤਿਗੁਰੂ ਜੀ ਆਪਣੇ ਸਿੰਘਾਸਨਾਂ ਤੇ ਵਿਰਾਜਮਾਨ ਨੇ, ਗੁਰੂ ਕੇ ਸਿੱਖ ਮਹਾਰਾਜ ਦੇ ਸਨਮੁਖ ਕੁਝ ਬੈਠੇ ਨੇ, ਕੁਝ ਖੜੇ ਹੋਏ ਨੇ ਤੇ ਕਾਜ਼ੀ ਵੀ ਆ ਕੇ ਬੜੇ ਗੁੱਸੇ ਦੇ ਨਾਲ ਮਹਾਰਾਜ ਦੇ ਕੋਲ ਬੈਠ ਗਿਆ। ਸੋ ਉਸ ਤੋਂ ਉਪਰੰਤ ਜਿਵੇਂ ਗੱਲਬਾਤ ਹੋਏਗੀ, ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਮਹਾਰਾਜ ਦੇ ਉਹਨਾਂ ਸਥਾਨਾਂ ਦੇ ਉੱਤੇ ਲੈ ਚੱਲੋ। ਅਦਬ ਸਤਿਕਾਰ ਸਹਿਤ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਓ ਪ੍ਰਸੰਗ ਦਰਬ ਕੋ ਲੈਬੈ।
ਬੜੇ ਗੁੱਸੇ ਦੇ ਨਾਲ ਕਾਜੀ ਕਹਿਣ ਲੱਗਾ, ਮਹਾਰਾਜ ਮੈਂ ਆਪਣੇ ਪੈਸੇ ਲੈਣ ਲਈ ਆਇਆ ਹਾਂ।
ਬੀਤੇ ਬਹੁਤ ਦਿਨ ਕੀਜੈ ਦੇਵੈ।
ਕਹਿਣ ਲੱਗਾ, ਗੁਰੂ ਜੀ ਕਾਫੀ ਦਿਨ ਬਤੀਤ ਹੋ ਗਏ ਨੇ, ਤੁਸੀਂ ਮੈਨੂੰ ਵਾਰ-ਵਾਰ ਟਾਲੀ ਜਾਂਦੇ ਹੋ, ਮੈਨੂੰ ਪੈਸੇ ਨਹੀਂ ਦਿੰਦੇ, ਅੱਜ ਮੈਂ ਆਪਣੇ ਪੈਸੇ ਲੈ ਕੇ ਜਾਵਾਂਗਾ।
ਕਰਿਓ ਅਰੋਗ ਤੁਰੰਗ ਖੁਦਾਏ।
ਤੁਸੀਂ ਇਸ ਗੱਲ ਲਈ ਮੇਰੇ ਸ਼ੁਕਰਗੁਜ਼ਾਰ ਨਹੀਂ ਕਿ ਘੋੜਾ ਜਦੋਂ ਮੈਂ ਤੁਹਾਡੇ ਕੋਲ ਲੈ ਕੇ ਆਇਆ ਸੀ, ਘੋੜਾ ਬੜਾ ਰੋਗੀ ਸੀ ਤੇ ਖੁਦਾ ਦੀ ਕਿਰਪਾ ਹੋ ਗਈ ਤੇ ਘੋੜਾ ਰੋਗੀ ਹੋ ਗਿਆ, ਘੋੜੇ ਦੇ ਉੱਤੇ ਕਿਰਪਾ ਹੋ ਗਈ, ਦਰੁਸਤ ਹੋ ਗਿਆ ਘੋੜਾ। ਤੁਸੀਂ ਇਸ ਗੱਲ ਦੇ ਲਈ ਵੀ ਮੇਰੇ ਸ਼ੁਕਰਗੁਜ਼ਾਰ ਨਹੀਂ ਹੋ।
ਦਰਬ ਪ੍ਰਿਥਮ ਤੇ ਦੇਹੋ ਸਵਾਏ।
ਕਹਿਣ ਲੱਗਾ, ਮੈਂ ਪੈਸੇ ਲੈ ਕੇ ਜਾਵਾਂਗਾ ਤੇ ਸਵਾਏ ਪੈਸੇ ਲੈ ਕੇ ਜਾਵਾਂਗਾ। ਪਹਿਲਾਂ 10,000 ਰੁਪਇਆ ਮੈਂ ਤੁਹਾਡੇ ਕੋਲੋਂ ਲੈਣਾ ਸੀ, ਪਰ ਹੁਣ ਘੋੜਾ ਦਰੁਸਤ ਹੋ ਗਿਆ। ਜਿਸ ਸਮੇਂ ਸਾਧ ਸੰਗਤ ਜੀ ਕਾਜ਼ੀ ਨੇ 10,000 ਰੁਪਏ ਰਕਮ ਮੁਕੱਰਰ ਕੀਤੀ ਸੀ, ਉਸ ਸਮੇਂ ਕਾਜ਼ੀ ਨੇ ਆਪ ਹੀ ਇਹ ਗੱਲ ਕਹੀ ਸੀ ਕਿ ਮਹਾਰਾਜ ਘੋੜਾ ਮੈਂ 10,000 ਰੁਪਏ ਦੇ ਵਿੱਚ ਤੁਹਾਨੂੰ ਵੇਚ ਰਿਹਾ ਹਾਂ, ਇਸ ਤੋਂ ਬਾਅਦ ਜੇ ਘੋੜਾ ਮਰ ਜਾਏ ਤਾਂ ਵੀ 10,000 ਮੇਰਾ ਤੇ ਘੋੜਾ ਤੁਹਾਡਾ, ਘੋੜਾ ਬਚ ਜਾਏ, ਘੋੜਾ ਦਰੁਸਤ ਹੋ ਜਾਏ ਤਾਂ ਵੀ ਘੋੜਾ ਤੁਹਾਡਾ ਤੇ 10,000 ਰੁਪਇਆ ਮੇਰਾ। ਪਰ ਹੁਣ ਬੇਈਮਾਨ ਆਪਣੀ ਗੱਲ ਤੋਂ ਥਿਰ ਗਿਆ, ਕਹਿਣ ਲੱਗਾ, ਮਹਾਰਾਜ ਘੋੜਾ ਤਾਂ ਤੁਹਾਡਾ ਬੜਾ ਤੰਦਰੁਸਤ ਹੋ ਗਿਆ ਤੇ ਇਸ ਗੱਲ ਦੇ ਤੁਸੀਂ ਸ਼ੁਕਰਗੁਜ਼ਾਰ ਨਹੀਂ ਹੋ, ਤੁਹਾਨੂੰ ਅੱਲਾ ਦਾ ਧੰਨਵਾਦ ਕਰਨਾ ਚਾਹੀਦਾ ਤੇ ਮੈਨੂੰ ਸਵਾਇਆ ਧੰਨ ਦੇਣਾ ਚਾਹੀਦਾ, 12,500 ਤੁਸੀਂ ਮੈਨੂੰ ਦੇ ਦਿਓ।
ਹਜ਼ਰਤ ਕੋ ਪਾਏ ਨਨ ਸੁਵਾਰੀ।
ਗੁਰੂ ਜੀ ਤੁਹਾਡੇ ਵੱਡੇ ਭਾਗ ਨੇ, ਇਹ ਘੋੜਾ ਬਾਦਸ਼ਾਹ ਦੇ ਲਈ ਆਇਆ ਸੀ, ਪਰ ਬਾਦਸ਼ਾਹ ਨੇ ਇੱਕ ਵਾਰ ਵੀ ਇਸ ਘੋੜੇ ਦੀ ਸਵਾਰੀ ਨਹੀਂ ਕੀਤੀ।
ਪ੍ਰਾਪਤ ਤੁਮੈ ਭਾਗ ਕੈ ਭਾਰੀ।
ਤੁਹਾਡੇ ਵੱਡੇ ਭਾਗ ਨੇ ਗੁਰੂ ਜੀ, ਤੁਹਾਨੂੰ ਇਸ ਘੋੜੇ ਦੀ ਸਵਾਰੀ ਪ੍ਰਾਪਤ ਹੋ ਗਈ, ਤੁਸੀਂ ਇਸ ਘੋੜੇ ਦੇ ਉੱਤੇ ਬੈਠੇ ਹੋ। ਮੈਂ ਸੁਣਿਆ ਤੁਸੀਂ ਇਸ ਘੋੜੇ ਦੇ ਉੱਤੇ ਬੈਠ ਕੇ ਸੈਰ ਕਰਦੇ ਹੋ, ਸ਼ਿਕਾਰ ਕਰਦੇ ਹੋ, ਚੰਗੀ ਗੱਲ ਹੈ। ਤੇ ਜਿਹੜੀ ਗੱਲ ਬਾਦਸ਼ਾਹ ਦੇ ਹਿੱਸੇ ਨਹੀਂ ਆਈ, ਉਹ ਤੁਹਾਡੇ ਹਿੱਸੇ ਆ ਗਈ ਹੈ।
ਮੁਝ ਕੋ ਇਤੋ ਦਰਬ ਦਿਲਵਾਵੈ।
ਤੇ ਮੈਨੂੰ ਇਸ ਘੋੜੇ ਨੇ ਤੁਹਾਡੇ ਕੋਲੋਂ ਧਨ ਦਿਵਾਉਣਾ ਹੈ, ਮੇਰੇ ਲਈ ਵੀ ਉਹ ਘੋੜਾ ਭਾਗਾਂ ਵਾਲਾ ਹੈ।
ਰਾਬਰ ਕੋ ਆਨੰਦ ਦਿਖਰਾਵੈ।
ਤੇ ਤੁਸੀਂ ਇਸ ਘੋੜੇ ਦੇ ਉੱਤੇ ਬੈਠ ਕੇ ਆਨੰਦ ਲੈਂਦੇ ਹੋ, ਸੈਰਾਂ ਕਰਦੇ ਹੋ, ਸ਼ਿਕਾਰ ਖੇਡਦੇ ਹੋ, ਤੁਹਾਡੇ ਵੱਡੇ ਭਾਗ ਹਨ।
ਸ੍ਰੀ ਗੁਰੂ ਕਹਿਓ ਖੁਦਾਏ ਪਹੁੰਚਾਏ।
ਤੇ ਗੱਲਾਂ ਗੱਲਾਂ ਦੇ ਵਿੱਚ ਕਾਜ਼ੀ ਨੇ ਕਹਿ ਦਿੱਤਾ, ਮਹਾਰਾਜ ਆਪ ਜੀ ਮੇਰਾ ਤਾਂ ਧੰਨਵਾਦ ਕਰੋ, ਮੈਂ ਘੋੜਾ ਤੁਹਾਡੇ ਕੋਲ ਲੈ ਕੇ ਆਇਆ। ਮਹਾਰਾਜ ਕਹਿਣ ਲੱਗੇ, ਸ਼੍ਰੀ ਗੁਰੂ ਕਹਿਓ ਖੁਦਾ ਪਹੁੰਚਾਏ। ਮਹਾਰਾਜ ਕਹਿਣ ਲੱਗੇ, ਕਾਜ਼ੀ ਸਾਹਿਬ ਇਹ ਗੁਰੂ ਨੇ ਸਾਡੇ ਕੋਲ ਘੋੜਾ ਪਹੁੰਚਾਇਆ ਹੈ, ਅਕਾਲ ਪੁਰਖ ਪਰਮੇਸ਼ਰ ਨੇ ਪਹੁੰਚਾਇਆ ਹੈ, ਤੁਹਾਡੀ ਤੇ ਮੇਰੀ ਕੋਈ ਔਕਾਤ ਨਹੀਂ। ਇਹ ਘੋੜਾ ਜੇਕਰ ਸਾਡੇ ਕੋਲ ਪਹੁੰਚਿਆ ਤੇ ਅਕਾਲ ਪੁਰਖ ਦੀ ਵਿਧੀ ਦੇ ਨਾਲ ਪਹੁੰਚਿਆ। ਹਾਂਜੀ।
ਜਿਸ ਕੀ ਵਸਤ ਤਿਸੀ ਡਿਗ ਆਏ।
ਮਹਾਰਾਜ ਕਹਿਣ ਲੱਗੇ ਜਿਹਦੀ ਵਸਤੂ ਹੈ ਉਹਦੇ ਕੋਲ ਆ ਗਈ ਹੈ। ਘੁੰਮ ਘੁਮਾ ਕੇ ਬੜੇ ਹੀਲੇ ਵਸੀਲੇ ਕੀਤੇ ਤੁਹਾਡੇ ਬਾਦਸ਼ਾਹ ਨੇ, ਪਰ ਉਹਦੇ ਕੋਲ ਇਹ ਵਸਤੂ ਰਹਿ ਨਾ ਸਕੀ। ਘੋੜੀ, ਇਹ ਜਿਹੜਾ ਘੋੜਾ ਹੈ ਗੁਰੂ ਘਰ ਦਾ ਸੀ, ਗੁਰੂ ਘਰ ਦੀ ਵਸਤੂ ਸੀ ਤੇ ਗੁਰੂ ਘਰ ਦੇ ਵਿੱਚ ਆ ਗਈ ਹੈ। ਹਾਂਜੀ।
ਪ੍ਰਭ ਆਗੇ ਕਿਆ ਮਨੁੱਖ ਵਿਚਾਰਾ।
ਉਸ ਪ੍ਰਭੂ ਦੇ ਅਕਾਲ ਪੁਰਖ ਦੇ ਅੱਗੇ ਤੁਹਾਡੀ ਤੇ ਮੇਰੀ ਕੀ ਕਾਇਆ ਹੈ? ਤੁਸੀਂ ਕੌਣ ਹੁੰਦੇ ਹੋ ਮੇਰੇ ਕੋਲੇ ਘੋੜਾ ਲੈ ਕੇ ਆਉਣ ਵਾਲੇ? ਮੈਂ ਕੌਣ ਹੁੰਨਾ ਤੁਹਾਡੇ ਕੋਲੋਂ ਇਹ ਘੋੜਾ ਖਰੀਦਣ ਵਾਲਾ? ਇਹ ਤਾਂ ਅਕਾਲ ਪੁਰਖ ਨੇ ਵਿਧੀ ਬਣਾਈ ਹੈ। ਇਹ ਘੋੜਾ ਜਿਸ ਦਾ ਸੀ ਉਹਦੇ ਕੋਲ ਆ ਗਿਆ ਕਾਜੀ ਸਾਹਿਬ।
ਕਰੇ ਜੇ ਓਜ ਅਨੇਕ ਪ੍ਰਕਾਰਾ।
ਉਸ ਅਕਾਲ ਪੁਰਖ ਪਰਮੇਸ਼ਰ ਦੇ ਘਰ ਵਿੱਚ ਬੇਅੰਤੀ ਕਰਾਮਾਤਾਂ, ਬੇਅੰਤੀ ਵਿਧੀਆਂ ਨੇ। ਉਹਨੇ ਆਪ ਹੀ ਵਿਧ ਬਣਾ ਕੇ ਇਸ ਘੋੜੇ ਨੂੰ ਸਾਡੇ ਕੋਲ ਲਿਆਂਦਾ ਹੈ।
ਖੋਜਤ ਪਹੁੰਚੋ ਸਿੱਖ ਹਮਾਰਾ।
ਤੇ ਹੁਣ ਮਹਾਰਾਜ ਉਸ ਕਾਜੀ ਦੇ ਖਾਨੇ ਗੱਲ ਪਾ ਰਹੇ ਨੇ ਕਿ ਅਸੀਂ ਕਿਸੇ ਗੱਲ ਤੋਂ ਅਣਜਾਣ ਨਹੀਂ ਹਾਂ। ਮਹਾਰਾਜ ਕਹਿਣ ਲੱਗੇ, ਕਾਜੀ ਸਾਹਿਬ, ਇਹ ਜੋ ਘੋੜਾ ਤੁਸੀਂ ਕਹਿ ਰਹੇ ਹੋ ਕਿ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇਹ ਘੋੜਾ ਤੁਸੀਂ ਨਹੀਂ ਸੀ ਲੈ ਕੇ ਆਏ, ਇਹ ਸਾਡਾ ਸਿੱਖ ਸੀ ਕਾਬਲ ਦਾ ਰਹਿਣ ਵਾਲਾ। ਉਸ ਸਿੱਖ ਨੇ ਬੜੀ ਖੋਜ ਪੜਤਾਲ ਕਰਕੇ ਇਹ ਘੋੜਾ ਲੱਭਿਆ ਸੀ।
ਰੂਮ ਵਲਾਇਤ ਵੱਡੀ ਮਝਾਰਾ।
ਉਹ ਬੜਾ ਘੁੰਮਿਆ ਘੋੜਾ ਖਰੀਦਣ ਲਈ, ਕਾਬਲ ਦੇ ਵਿੱਚ ਬੜਾ ਉਹਨੇ ਵੇਖਿਆ, ਪਰ ਉਹਨੂੰ ਘੋੜਾ ਕਿਤੋਂ ਚੰਗਾ ਨਾ ਲੱਗਿਆ, ਪਸੰਦ ਨਾ ਆਇਆ। ਤੇ ਰੂਮ ਦੇਸ਼ ਦੇ ਤੱਕ ਉਹ ਸਾਡਾ ਸਿੱਖ ਗਿਆ, ਉੱਥੇ ਜਾ ਕੇ ਉਸਨੇ ਇਹ ਇਰਾਕੀ ਘੋੜਾ ਖਰੀਦਿਆ।
ਦਰਬ ਲਾਖ ਤੈ ਦੇ ਕਰ ਲਿਆਇਓ।
ਉੱਥੇ ਜਾ ਕੇ ਇੱਕ ਵਪਾਰੀ ਦੇ ਕੋਲੋਂ ਇਹ ਘੋੜਾ ਖਰੀਦਿਆ, ਇਰਾਕੀ ਘੋੜਾ ਸਾਡੇ ਸਿੱਖ ਨੇ, ਤੇ 1 ਲੱਖ ਰੁਪਈਆ ਰਕਮ ਉਹਨੂੰ ਦੇ ਕੇ ਆਇਆ ਸੀ ਸਾਡਾ ਸਿੱਖ।
ਕਿਸ ਕੇ ਕਹੇ ਸ਼ਾਹੋ ਸੁਨ ਪਾਇਓ।
ਸਾਡਾ ਸਿੱਖ ਉਹ ਘੋੜਾ ਲੈ ਕੇ ਆ ਰਿਹਾ ਸੀ ਸਾਡੇ ਕੋਲ ਲਾਹੌਰ ਵਿਖੇ, ਤੇ ਰਾਹ ਦੇ ਵਿੱਚ ਜਿਹੜਾ ਤੁਹਾਡਾ ਪਿਸ਼ੌਰ ਦਾ ਨਵਾਬ ਹੈ, ਉਸ ਪਿਸ਼ੌਰ ਦੇ ਨਵਾਬ ਨੇ ਘੋੜਾ ਵੇਖਿਆ ਤੇ ਉਹਦਾ ਮਨ ਰਿੱਝਿਆ ਗਿਆ। ਤੇ ਜਦੋਂ ਉਹਨੂੰ ਪਤਾ ਲੱਗਾ ਕਿ ਘੋੜਾ ਸਾਡਾ ਹੈ, ਤੇ ਆਪ ਤਾਂ ਉਹਦਾ ਘੋੜਾ ਖੋਹਣ ਦਾ ਹਈਆ ਹਿੰਮਤ ਨਾ ਪਈ, ਤੇ ਉਹਨੇ ਬਾਦਸ਼ਾਹ ਨੂੰ ਚਿੱਠੀ ਲਿਖੀ ਤੇ ਬਾਦਸ਼ਾਹ ਨੇ ਆਪਣੇ ਸਿਪਾਹੀ ਭੇਜੇ।
ਤੁਰੰਗ ਮੰਗਾਇਓ ਸੀਨੇ ਜੋਰੀ।
ਤੁਹਾਡੇ ਬਾਦਸ਼ਾਹ ਸ਼ਾਹਜਹਾਂ ਨੇ ਜ਼ੋਰ ਜ਼ਬਰਦਸਤੀ ਦੇ ਨਾਲ ਉਹ ਘੋੜਾ ਖੋਹਿਆ ਸਿੱਖ ਦੇ ਕੋਲੋਂ। ਉਸ ਸਿੱਖ ਨੇ ਬੜੇ ਵਾਸਤੇ ਪਾਏ ਕਿ ਘੋੜਾ ਸਤਿਗੁਰਾਂ ਦਾ ਹੈ, ਮਹਾਰਾਜ ਨੇ ਖਰੀਦਿਆ, ਪਰ ਜਿਹੜੇ ਤੁਹਾਡੇ ਸੈਨਿਕ ਸੀ, ਫੌਜ ਸੀ, ਉਹਨਾਂ ਨੇ ਇੱਕ ਗੱਲ ਨਾ ਸੁਣੀ, ਉਹ ਘੋੜਾ ਉਸ ਸਿੱਖ ਦੇ ਕੋਲੋਂ ਖੋਹ ਲਿਆ।
ਪਿਕਿਓ ਨਿਆਏ ਤੇ ਨਹਿ ਪ੍ਰਭ ਓਰੀ।
ਤੇ ਤੁਸੀਂ ਕਹਿੰਦੇ ਹੋ ਕਿ ਘੋੜਾ ਮੈਂ ਤੁਹਾਡੇ ਕੋਲ ਪਹੁੰਚਾਇਆ ਹੈ, ਨਾ ਘੋੜਾ ਤੁਸੀਂ ਪਹੁੰਚਾਇਆ, ਨਾ ਬਾਦਸ਼ਾਹ ਨੇ ਪਹੁੰਚਾਇਆ। ਇਹ ਘੋੜਾ ਅਕਾਲ ਪੁਰਖ ਨੇ ਸਾਡੇ ਕੋਲ ਪਹੁੰਚਾਇਆ, ਸਾਡੇ ਸਿੱਖ ਦੀ ਭਾਵਨਾ ਨੇ, ਸ਼ਰਧਾ ਨੇ ਪਹੁੰਚਾਇਆ ਹੈ।
ਕਿਮ ਖੁਦਾਏ ਕੋ ਪਾਵੇ ਬਾਤ।
ਤੇ ਤੁਸੀਂ ਚੋਰੀਆਂ ਕਰਕੇ ਤੇ ਧੱਕੇ ਦੇ ਨਾਲ ਘੋੜੇ ਖੋਹ ਕੇ ਕਹਿੰਦੇ ਹੋ ਕਿ ਖੁਦਾ ਨੇ ਮਿਹਰ ਕੀਤੀ ਹੈ, ਖੁਦਾ ਦੀ ਗੱਲ ਕਰਦੇ ਹੋ। ਇਹ ਗੱਲਾਂ ਖੁਦਾ ਨੂੰ ਭਾਉਂਦੀਆਂ ਨਹੀਂ ਕਾਜ਼ੀ ਸਾਹਿਬ, ਇਹ ਬੇਈਮਾਨੀਆਂ ਜਿਹੜੀਆਂ ਤੁਸੀਂ ਕਰਦੇ ਹੋ, ਇਹ ਅੱਲਾ ਨੂੰ ਨਹੀਂ ਭਾਉਂਦੀਆਂ।
ਸਮਝ ਲਿਓ ਕਾਜੀ ਇਸ ਬਾਤ।
ਕਾਜ਼ੀ ਸਾਹਿਬ, ਇਹ ਗੱਲ ਜਾਣ ਲਓ, ਇਹ ਜੋ ਵਿਧੀ ਬਣੀ ਹੈ ਅਕਾਲ ਪੁਰਖ ਪਰਮੇਸ਼ਰ ਨੇ ਬਣਾਈ ਹੈ, ਇਸ ਗੱਲ ਨੂੰ ਚੰਗੀ ਤਰ੍ਹਾਂ ਆਪਣੇ ਹਿਰਦੇ ਵਿੱਚ ਵਸਾ ਲਵੋ।
ਕੈਤਿਕ ਦਿਵਸ ਮਹਿ ਸੰਗਤ ਆਵੈ।
ਮਹਾਰਾਜ ਕਹਿਣ ਲੱਗੇ, ਪਰ ਫਿਰ ਵੀ ਅਸੀਂ ਆਪਣੀ ਗੱਲ ਤੋਂ ਥਿਰਦੇ ਨਹੀਂ। ਜੋ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਤੁਹਾਡੇ ਨਾਲ ਗੱਲ ਹੋਈ ਸੀ, ਉਹ ਗੱਲ ਅਸੀਂ ਜ਼ਰੂਰ ਪੂਰੀ ਕਰਾਂਗੇ। ਤੇ ਕੁਝ ਕੁ ਦਿਨਾਂ ਤੱਕ ਹੋਰ ਜਦੋਂ ਸਾਡੇ ਕੋਲ ਸੰਗਤ ਆਵੇਗੀ,
ਤੁਮ ਕੋ ਦੇਹ ਦਰਬ ਕੋ ਲਿਆਵੈ।
ਮਹਾਰਾਜ ਕਹਿਣ ਲੱਗੇ, ਤੁਹਾਡੇ ਪੈਸੇ ਤੁਹਾਨੂੰ ਦੇ ਦਿਆਂਗੇ, ਜੇਕਰ ਤੁਸੀਂ ਇੱਥੇ ਨਾ ਵੀ ਆਏ ਤੁਹਾਡੇ ਘਰ ਪਹੁੰਚਾ ਦਿਆਂਗੇ। ਹਾਂਜੀ।
ਧੀਰਜ ਧਰੋ ਕੈਤਿਕ ਦਿਨ ਔਰ।
ਮਹਾਰਾਜ ਕਹਿਣ ਲੱਗੇ, ਕੁਝ ਕੁ ਦਿਨ ਦਾ ਧੀਰਜ ਹੋਰ ਧਰੋ, ਕੁਝ ਦਿਨਾਂ ਤੱਕ ਹੌਸਲਾ ਰੱਖੋ, ਉਸ ਤੋਂ ਬਾਅਦ ਤੁਹਾਡੇ ਕੋਲ ਪੈਸੇ ਪਹੁੰਚ ਜਾਣਗੇ।
10,000 ਲਿਓ ਬੈਠੇ ਠੌਰ।
ਮਹਾਰਾਜ ਕਹਿਣ ਲੱਗੇ, 10,000 ਦੀ ਗੱਲ ਹੋਈ ਸੀ, ਸਵਾ ਦੀ ਕੋਈ ਗੱਲ ਨਹੀਂ ਸੀ ਹੋਈ। ਜੇਕਰ ਤੁਸੀਂ ਕਹਿੰਦੇ ਹੋ ਕਿ ਸਵਾ ਪੈਸੇ ਹੋਰ ਅਸੀਂ ਲਵਾਂਗੇ, ਉਸ ਦੀ ਕੋਈ ਗੱਲ ਨਹੀਂ ਹੋਈ ਸੀ। 10,000 ਜਿਹੜੀ ਤੁਹਾਡੀ ਰਕਮ ਹੈ ਉਹ ਤੁਹਾਡੇ ਕੋਲ ਪਹੁੰਚ ਜਾਏਗੀ।
ਰਿਸ ਤਰ ਕੁਛਕ ਬਾਕ ਤਬ ਆਕਹੇ।
ਤੇ ਕਾਜੀ ਇਹ ਗੱਲ ਸੁਣ ਕੇ ਬੜੇ ਗੁੱਸੇ ਦੇ ਵਿੱਚ ਆ ਗਿਆ। ਜਿਸ ਸਮੇਂ ਸਾਧ ਸੰਗਤ ਜੀ ਕੋਈ ਝੂਠਾ ਵਿਅਕਤੀ ਹੁੰਦਾ ਹੈ ਤੇ ਜਦੋਂ ਉਸ ਝੂਠੇ ਵਿਅਕਤੀ ਦੇ ਸਾਹਮਣੇ ਉਹਦਾ ਝੂਠ ਦੱਸ ਦਈਏ ਤੇ ਉਹ ਬੜਾ ਕਲਪਦਾ ਕਿ ਇਹਨੂੰ ਮੇਰੇ ਝੂਠ ਦਾ ਕਿਵੇਂ ਪਤਾ ਲੱਗਾ। ਸੋ ਇਸ ਪ੍ਰਕਾਰ ਜਦੋਂ ਕਾਜੀ ਦੇ ਸਾਹਮਣੇ ਮਹਾਰਾਜ ਨੇ ਸਾਰੀ ਗੱਲ ਕੀਤੀ ਕਿ ਕਾਜੀ ਸਾਹਿਬ, ਇਹ ਘੋੜਾ ਸਾਡਾ ਹੀ ਸੀ, ਅਸੀਂ ਇਸ ਗੱਲ ਤੋਂ ਅਣਜਾਣ ਨਹੀਂ ਹਾਂ, ਇਹ ਘੋੜਾ ਸਾਡਾ ਸੀ, ਸਾਡਾ ਸਿੱਖ ਲੈ ਕੇ ਆ ਰਿਹਾ ਸੀ ਤੇ ਹੁਣ ਸਾਡੇ ਕੋਲ ਘੋੜਾ ਪਹੁੰਚ ਗਿਆ। ਇਹ ਗੱਲਾਂ ਜਦੋਂ ਮਹਾਰਾਜ ਨੇ ਕਹੀਆਂ ਤੇ ਕਾਜੀ ਬੜਾ ਕਲਪਿਆ, ਬੜੇ ਗੁੱਸੇ ਦੇ ਵਿੱਚ ਆਇਆ
ਸਤਿਗੁਰ ਮਹਿਮਾ ਮੂਢ ਨ ਲਹੈ।
ਤੇ ਬੜੀ ਮੂੰਹ ਦੇ ਵਿੱਚ ਬਕ ਬਕ ਕਰਨ ਲੱਗਾ। ਮੂਰਖ ਅਕਾਲ ਪੁਰਖ ਪਰਮੇਸ਼ਰ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੀ ਅਜ਼ਮਤ ਨੂੰ ਨਾ ਜਾਣ ਸਕਿਆ।
ਸੁਨੋ ਗੁਰੂ ਜੀ ਬਾਤ ਨ ਆਛੈ।
ਤੇ ਇਸ ਪ੍ਰਕਾਰ ਬੜਬੜ ਕਰਦਾ ਹੋਇਆ ਉੱਠਿਆ ਤੇ ਕਹਿਣ ਲੱਗਾ, ਗੁਰੂ ਜੀ, ਇਹ ਤੁਹਾਡੇ ਲਈ ਗੱਲ ਚੰਗੀ ਨਹੀਂ ਹੈ।
ਆਪ ਜੀ ਗੁਰੂ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਤੁਸੀਂ ਸਾਡੇ ਨਾਲ ਇਸ ਪ੍ਰਕਾਰ ਝੂਠੀਆਂ ਗੱਲਾਂ ਕਰਦੇ ਹੋ, ਇਹ ਗੱਲ ਤੁਹਾਡੇ ਲਈ ਚੰਗੀ ਨਹੀਂ।
ਪ੍ਰਥਮ ਕਹਿਓ ਨਹੀਂ ਪੂਰੋ ਪਾਛੈ।
ਤੁਸੀਂ ਜਿਹੜੀਆਂ ਗੱਲਾਂ ਪਹਿਲਾਂ ਕਹਿੰਦੇ ਹੋ ਪੂਰੀਆਂ ਨਹੀਂ ਕਰਦੇ। ਤੁਸੀਂ ਜੋ ਸਾਡੇ ਨਾਲ ਕਰਾਰ ਕੀਤੇ ਨੇ ਉਹਦੇ ਕੋਲੋਂ ਮੁਨਕਰ ਹੋ ਰਹੇ ਹੋ।
ਕਬਲੋ ਮੈਂ ਧੀਰਜ ਧਰ ਰਹੋ।
ਮੈਨੂੰ ਵਾਰ-ਵਾਰ ਕਹੀ ਜਾਂਦੇ ਹੋ ਧੀਰਜ ਰੱਖ, ਧੀਰਜ ਰੱਖ। ਮੈਂ ਕਦੋਂ ਤੱਕ ਧੀਰਜ ਰੱਖਾਂ, ਕਦੋਂ ਤੱਕ ਮੈਂ ਸਬਰ ਕਰਾਂ?
ਚਿਰੰ ਕਾਲ ਪਾ ਦਰਬ ਨਾ ਲਹੋ।
ਕਹਿਣ ਲੱਗਾ ਹੁਣ ਬਹੁਤ ਸਮਾਂ ਹੋ ਗਿਆ ਗੁਰੂ ਜੀ, ਹੁਣ ਮੈਂ ਬਹੁਤੀ ਦੇਰ ਤੱਕ ਇੰਤਜ਼ਾਰ ਨਹੀਂ ਕਰਾਂਗਾ। ਤੁਸੀਂ ਆਪਣੀ